ਭਾਜੀ ਦੇਖਿਓ ਇੱਕ ਮਿੰਟ ਜੀ, ਇੱਕ ਮਿੰਟ।
ਅੱਗੇ ਹੋ ਜਾਓ।
ਇੱਕ ਮਿੰਟ ਦੇਖਿਓ ਭਾਜੀ, ਦੇਖਿਓ। ਹਾਂਜੀ।
ਸਾਈਡ ਹੋ ਜਾਓ ਭਾਈ।
ਹਾਂਜੀ ਹਾਂਜੀ ਬਾਈ, ਹਾਂਜੀ। ਇੱਕ ਮਿੰਟ।
ਚਲੋ ਜੀ, ਚਲੋ ਆਗੇ ਚਲੋ।
ਹਾਂਜੀ, ਸ਼ਾਰਟ ਕਰ ਲਈਏ ਭਾਜੀ। ਇੱਕ ਮਿੰਟ ਦੇਖੋ।
कोई बात नहीं, आराम से। थोड़ा सा साइड हो जाओ प्लीज।
ਅੱਛਾ, ਤੂੰ ਹੀ ਆ। ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
थोड़ा सा।
ਠੀਕ ਹੈ ਜੀ, ਠੀਕ ਹੈ, ਠੀਕ ਹੈ।
जगह दो, जगह जगह दो।
ਹਾਂਜੀ ਹਾਂਜੀ ਭਾਜੀ।
भाई, जगह तो दे दो यार।
ਇੱਕ ਮਿੰਟ ਜੀ ਭਾਜੀ, ਸ਼ਾਰਟ ਤਾਂ ਕਰ।
जगह तो दे दो। आओ जी, आओ।
ਤਾਂ ਪਾਸ ਹੋਇਆ ਸ਼੍ਰੋਮਣੀ ਅਕਾਲੀ ਦਲ ਦਾ ਥੋੜਾ ਪੱਖ ਦੱਸ ਦੇਣ ਸਰ, ਉੱਤੇ ਵਿਧਾਨ ਸਭਾ ਦਾ ਜਿਹੜਾ ਮਤਾ।
ਇੱਕ ਮਿੰਟ।
ਵਿਧਾਨ ਸਭਾ ਦਾ ਮਤਾ ਪਾਇਆ।
ਇੱਕ ਮਿੰਟ ਵੀਰ ਜੀ, ਬੇਅਦਬੀਆਂ ਤੇ ਜਿਹੜਾ ਮਤਾ ਪਾਸ ਕੀਤਾ ਜੀ, ਕਿਵੇਂ ਦੇਖਦੇ ਹੋ?
ਸ਼੍ਰੋਮਣੀ ਅਕਾਲੀ ਦਲ ਇੱਕ ਮਿੰਟ।
ਲਾ ਯਾਰ।
ਸਭ ਤੋਂ ਪਹਿਲੇ ਬੇਅਦਬੀ ਦੇ ਖਿਲਾਫ ਅਸੀਂ ਲੈ ਕੇ ਆਏ ਜੀ।
ਖੋਲਦਾ ਯਾਰ।
ਆ ਬਾਰ-ਬਾਰ ਡਰਾਮਾ ਕਰੀ ਜਾਂਦੇ ਆ।
ਉੱਪਰ ਲਾ।
ਬੇਅਦਬੀ ਦੀ ਦੋਸ਼ੀਆਂ ਨੂੰ ਫੜਨ ਦੀ ਬਜਾਏ ਤੁਸੀਂ ਦੇਖੋ, ਸਾਰਿਆਂ ਨੇ ਸਿਆਸਤ ਕੀਤੀ ਹੈ, ਜਿਹੜੇ ਸਭ ਤੋਂ ਵੱਡੀ ਮਾੜੀ ਗੱਲ ਕੀਤੀ ਹੈ, ਤੇ ਪ੍ਰਮਾਤਮਾ ਦੇਖ ਰਿਹਾ ਹੈ, ਤੇ ਤੁਸੀਂ ਦੇਖ ਲਓ, ਪ੍ਰਮਾਤਮਾ ਨੇ ਇਹਨਾਂ ਨੂੰ ਸਜ਼ਾ ਦੇਣੀ।
ਇਸ ਸਰਕਾਰ 'ਚ ਬਹੁਤ ਬੇਅਦਬੀ ਹੋਈਆਂ ਸਰ।